ਪੰਜਾਬ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤੈਨਾਤ ਇੱਕ ASI ਦੀ ਹਾਰਟ ਅਟੈਕ ਆਉਣ ਕਾਰਨ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਐਸਐਸਪੀ ਦਫ਼ਤਰ ਦੇ ਵਿੱਚ ਸਤਪਾਲ ਸ਼ਰਮਾ ਨਾਮ ਦੇ ASI, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਐਸਐਸਪੀ ਦਫ਼ਤਰ ਦੇ ਵਿੱਚ ਪ੍ਰਿੰਟ ਐਕਸਪਰਟ ਦਫ਼ਤਰ ਦੇ ਵਿੱਚ ਉਸ ਦੀ ਡਿਊਟੀ ਤੈਨਾਤ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅੱਜ ਰੋਜ਼ਾਨਾ ਦੀ ਤਰ੍ਹਾਂ ਜੋ ਦਫ਼ਤਰ ਪਹੁੰਚਿਆ ਤਾਂ ਕੰਮ ਕਰਦੇ ਹੋਏ ਅਚਾਨਕ ਬੇਹੋਸ਼ ਹੋ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਸਤਪਾਲ ਸ਼ਰਮਾ ਨੂੰ ਬੇਹੋਸ਼ੀ ਦੇ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਇੱਕ ਹਾਰਟ ਅਟੈਕ ਕਾਰਨ ਉਹਨਾਂ ਦੀ ਮੌਤ ਹੋਈ ਹੈ। ਜਿਸ ਤੋਂ ਬਾਅਦ ਇੰਸਪੈਕਟਰ ਸ਼ਾਮ ਸੁੰਦਰ ਵੱਲੋਂ ਦੱਸਿਆ ਗਿਆ ਕਿ ਸਤਪਾਲ ਸ਼ਰਮਾ ਅੱਗੇ ਵੀ ਰੋਜ਼ਾਨਾ ਦੀ ਤਰ੍ਹਾਂ ਡਿਊਟੀ 'ਤੇ ਜਾਂਦੇ ਸੀ, ਜਿਨ੍ਹਾਂ ਨੂੰ ਕੋਈ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਸੀ, ਪਰ ਅਚਾਨਕ ਹੀ ਜਦੋਂ ਉਹਨਾਂ ਨੂੰ ਫੋਨ ਆਉਂਦਾ ਹੈ ਤਾਂ ਪੁਲਿਸ ਮੁਲਾਜ਼ਮ ਨੂੰ ਦੱਸਿਆ ਗਿਆ ਕਿ ਸਤਪਾਲ ਸ਼ਰਮਾ ਬੇਹੋਸ਼ ਹੋ ਗਏ ਨੇ। ਬੇਹੋਸ਼ੀ ਦੇ ਹਾਲਤ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਜਾਣਾ ਪੈ ਰਿਹਾ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਇਸ ਨੂੰ ਲੈ ਕੇ ਇੰਸਪੈਕਟਰ ਸ਼ਾਮ ਸੁੰਦਰ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਔਰ ਫਿੰਗਰਪ੍ਰਿੰਟ ਹੈੱਡ ਲੱਗੇ ਸੀ। ਕੱਲ ਸਾਡੇ ਰਿਸ਼ਤੇਦਾਰ ਵੀ ਹੈ ਤੇ ਮੇਰੇ ਕਲੀਗ ਵੀ ਹੈ ਮਹਿਕਮੇ ਤੋਂ। ਕੱਲ 12 ਵਜੇ ਸਾਨੂੰ ਫੋਨ ਆਇਆ, 11:30 ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਵੀ ਇਦਾਂ ਦਾ ਇਹਨਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ। ਕੋਰਟ ਚੋਂ ਫੋਨ ਕੀਤਾ ਕਿਸੇ ਨੇ, ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ। ਤੇ ਮੌਕੇ ਤੇ ਉੱਥੇ ਗਏ ਆ, ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ, ਉਹ ਵੀ ਗਏ ਨੇ, ਗੱਡੀਆਂ ਦੋ ਗਈਆਂ, ਲੈ ਕੇ ਗਏ ਹਸਪੀਟਲ, ਸਿਵਲ ਹਸਪੀਟਲ ਗਏ ਆ ਤੇ ਉਹਨਾਂ ਕਿਹਾ ਵੀ ਐਟ the spot death ਹੋ ਗਈ ਸੀ ਇਹਨਾਂ ਦੀ। ਤੇ ਵਧੀਆ ਮੁਲਾਜ਼ਮ ਸੀ, ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ, ਬਹੁਤ ਵਧੀਆ ਮੁਲਾਜ਼ਮ ਸੀ। ਦੇਖੋ ਕਿੰਨੇ ਮੁਲਾਜ਼ਮ ਵੀ ਮਗਰ ਉਹਨਾਂ ਦੇ ਆਏ ਆ ਤੇ ਵਧੀਆ ਮਹਿਕਮੇ ਨੇ ਤੇ ਅਕੋਮੋਡੇਟ ਕੀਤਾ ਬਹੁਤ, ਮਗਰ ਪੈਰਵੀ ਵੀ ਕੀਤੀ, ਪਰ ਉਹ ਕਰਮਾਂ ਦਾ ਸੌਦਾ ਜੀ, ਉਹ ਨਹੀਂ ਰਹਿ ਸਕੇ ਜੀ, ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ। ਤੇ ਸੰਸਕਾਰ ਤੇ ਬਕਾਇਦਾ ਪੁਲਿਸ ਦੀ ਟੁਕੜੀ ਆਈ ਹੈ, ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ। ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ। ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ। ਸਾਨੂੰ ਕੱਲ ਦੇ ਹੀ ਹਸਪੀਟਲ ਕੋਈ 100-200 ਮੁਲਾਜ਼ਮ ਦਾ ਫੋਨ ਆਇਆ, ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ। ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਆ। ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ, ਅੱਛੀ ਛਵੀ ਸੀ। ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ। ਹੁਣ ਦੇਖੋ ਜੀ, ਇਹ ਤੇ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ।
ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ 52, 52 ਸਾਲ ਉਮਰ ਸੀ, 52 ਸਾਲ ਉਮਰ ਸੀ। 5-6 ਸਾਲ ਇਹਨਾਂ ਦੀ ਨੌਕਰੀ ਬਕਾਇਆ ਬਚਦੀ ਸੀ।
ਤਾਂ ਇਹ ਸਨ ਇੰਸਪੈਕਟਰ ਸ਼ਾਮ ਸੁੰਦਰ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਸਤਪਾਲ ਸ਼ਰਮਾ ਬਹੁਤ ਹੀ ਮਿਲਣਸਾਰ ਇਨਸਾਨ ਸੀ, ਜਿਨ੍ਹਾਂ ਨੂੰ ਅਚਾਨਕ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋਈ ਹੈ। ਕਦੇ ਉਹਨਾਂ ਦੀ ਕੋਈ ਸ਼ਿਕਾਇਤ ਅੱਗੇ ਨਹੀਂ ਆਈ, ਕਦੇ ਬਿਮਾਰ ਹੋਣ ਦਾ ਕੋਈ ਖਦਸ਼ਾ ਨਹੀਂ ਜਤਾਇਆ ਗਿਆ, ਕਦੇ ਕੋਈ ਪ੍ਰੋਬਲਮ ਨਹੀਂ ਆਈ, ਪਰ ਬਹੁਤ ਹੀ ਖੁਸ਼ ਦਿਲ ਇਨਸਾਨ ਸੀ ਤੇ ਸਭ ਦੇ ਨਾਲ ਮਿਲਣਸਾਰ ਸੀ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਬਹੁਤ ਵੱਡਾ ਘਾਟਾ Punjab Police ਨੂੰ ASI Satpal Singh ਦੇ ਜਾਣ ਨਾਲ ਹੋਇਆ, ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਇਸ ਮੰਦਭਾਗੀ ਜੋ ਖਬਰ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਲਿਖਿਓ। ਧੰਨਵਾਦ।